ਜੀ, ਅਸੀਂ ਸ਼ੂਟਿੰਗ ਤੇ ਆਏ, ਇੱਧਰ ਮੇਕਅਪ ਆਰਟਿਸਟ ਖੜੀ ਹੈ ਵੀ ਨੀਲਮ।
ਡਰੈਗਨ ਮਤਲਬ ਹੰਪੀ ਹੈ।
ਨੀਲਮ ਆਇਓ।
ਨਹੀਂ ਨਹੀਂ, ਪਰ ਇਹ ਤਾਂ ਆਪਾਂ ਟੀਮ ਭਰਨੀ ਪੈਣੀ ਹੈ।
ਨੀਲਮ ਆਏ ਨੇਗੇ ਤੇ ਬੜਾ ਵਧੀਆ ਲੱਗਿਆ। ਦੁਬਾਰਾ ਫਿਰ ਇਹਨਾਂ ਨੂੰ ਮਿਲੇ ਆਂਗੇ। ਬਹੁਤ ਅੱਛਾ ਮੇਕਅਪ ਕਰਦੇ ਨੇ। ਪਹਿਲਾਂ ਵੀ ਮੈਂ ਇਹਨਾਂ ਦੀ ਵੀਡੀਓ ਪਾਈ ਸੀ, ਤੁਹਾਨੂੰ ਯਾਦ?
ਪਾਈ ਸੀ।
ਤੇ ਹੁਣ ਚੋਟੀ ਜੀ ਦੇ ਹੋ ਰਿਹਾ ਮੇਕਅਪ ਤੇ ਪਰਵਿੰਦਰ ਦੇ ਗਾਣੇ ਹੋ ਰਹੇ ਸੀ ਤਾਂ ਮੈਂ ਤਾਂ ਇਹਨਾਂ ਦੇ ਵੀਡੀਓ ਬਣਾਉਣ ਆਈ ਹਾਂ ਅੱਜ।
ਇੱਥੇ ਹੀ ਬੈਠੇ ਸੀ ਕਰਾ।
ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨਾ ਪਿਆਰ ਦਿੰਦੇ ਹੋ ਤੇ ਤੁਹਾਡਾ ਬਾਈ ਦਾ ਵੀ ਧੰਨਵਾਦ, ਪਹਿਲੇ ਸੱਦੇ ਤੇ ਬਾਈ ਪਹੁੰਚ ਗਏ।
ਤੇ
ਮੈਡਮ ਦਾ ਵੀ ਬਹੁਤ ਬਹੁਤ ਧੰਨਵਾਦ ਤੇ ਸਾਡੇ ਬਲਦੇਵ ਕਪੂਰ ਸਾਹਿਬ, ਇਹਨਾਂ ਦਾ ਹਮੇਸ਼ਾ ਹੀ ਧੰਨਵਾਦ ਹੈ ਕਿਉਂਕਿ ਪੈਸੇ ਇਹਨਾਂ ਨੇ ਲਾਉਣੇ ਹੁੰਦੇ ਆ।
ਨੋ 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 ਨੋ, ਤੂੰ ਸਾਡੇ
ਇਹਨਾਂ ਨੇ ਪੈਸੇ ਮੇਰੇ ਘਰ ਜਾਂਦੇ ਰਹਿਣੇ ਆ।
ਸਾਡੇ ਫਰਾਂਸ ਵਿੱਚ ਵੇ।
ਨਹੀਂ ਤੇ ਅੱਜ ਕਿੰਨੇ ਗਾਣੇ ਕਰ ਰਹੇ ਪਰਵਿੰਦਰ?
ਇੱਧਰ 17 18 ਗਾਣੇ ਆ।
ਆ ਦੇਖੋ ਜੀ, 17 18 ਗਾਣੇ ਕਰ ਰਹੇ ਆ ਤੇ ਤੁਸੀਂ ਨਾ ਸ਼ੇਅਰ ਕਰਿਆ ਕਰੋ ਇਹਨਾਂ ਦੇ YouTube ਤੇ ਚੈਨਲ ਨੂੰ, ਵੱਧ ਤੋਂ ਵੱਧ ਲਾਈਕ ਫੋਲੋ ਕਰਿਆ ਕਰੋ ਤੇ ਇਹ
ਧਰਮ ਕਿਉਂ ਨੇ?
ਨਾ ਨਾ, ਸਾਰੇ ਲੋਕਾਂ ਤੋਂ ਗਾਣੇ ਡਿਊਟ
ਨਵੇਂ ਤੋਂ ਨਵਾਂ ਗਾਣਾ ਪਾਉਂਦੇ ਨੇ।
ਅੱਛਾ ਅੱਛਾ।
ਸੋਲੋ।
ਦੁਕਾਨੇ ਸੋਲੋ ਡਿਊਡ।
ਜੀ ਆਇਆਂ ਨੂੰ।
ਹਾਂਜੀ ਹਾਂਜੀ।
ਆ ਜਾ।
ਨਹੀਂ ਨਹੀਂ, ਮੈਂ ਨਹੀਂ ਕਰਨਾ ਨਹੀਂ।
ਹਾਂਜੀ ਕਰਨਾ ਠੀਕ ਹੈ। ਇਹਨਾਂ ਨੇ ਪਹਿਲਾ ਪਹਿਲਾ ਕਸਟਮਰ ਇਹਨਾਂ ਦਾ ਮਤਲਬ ਤਾਂ ਕਰਕੇ।
ਇੱਧਰ ਦੇਣੀ ਹੈ, ਮੈਂ ਫਿੱਕੀ ਪੀਣੀ ਜਾਂਦੀ।
ਤੇ ਅਸੀਂ ਫਿਰ ਉਹ ਤੋਂ ਬਾਅਦ ਸ਼ੂਟਿੰਗ ਕਰਾਂਗੇ ਜੀ।
ਹਾਂ, ਮਿੱਠੀ ਚਾਹ ਇਹਨਾਂ ਦੀ ਹੈ।
ਖੱਟੀਆਂ ਮਿੱਠੀਆਂ ਯਾਦਾਂ।
ਮੈਨੂੰ ਚਾਬੀ ਤੇ ਮੈਂ ਕੱਢ ਕੇ ਲਿਆਉਣਾ।